ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਤਾਂ ਠੀਕ ਹੋ ਰਹੀ ਹੈ, ਪਰ aam admi party ਦੇ ਵਿੱਚ ਸਭ ਠੀਕ ਨਹੀਂ ਹੈ, ਇਹਦੀਆਂ ਕਨਸੋਹਾਂ ਲੱਗਣ ਲੱਗ ਗਈਆਂ ਨੇ। ਸੁਣਨ ਨੂੰ ਆ ਰਿਹਾ ਹੈ ਕਿ ਕੁਝ ਗੁਪਤ ਮੀਟਿੰਗਸ ਹੋ ਰਹੀਆਂ ਨੇ ਔਰ ਉਹ ਮੀਟਿੰਗਸ aam admi party ਦਾ ਪੰਜਾਬ ਅੰਦਰ ਜਿਹੜਾ ਕੈਡਰ ਹੈ ਉਹਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ। ਆਖਿਰ ਕੀ ਸੱਚ ਹੈ, ਕੀ ਅਸਲ ਸੱਚਾਈ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸੁਣਨ ਨੂੰ ਆ ਰਿਹਾ ਹੈ ਕਿ aam admi party ਦੇ ਕੁਝ ਵਿਧਾਇਕਾਂ ਨੂੰ ਲੰਘੇ ਦਿਨੀ ਚੰਡੀਗੜ੍ਹ ਸੱਦਿਆ ਗਿਆ, ਉੱਥੇ ਜਾ ਕੇ ਕੋਈ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਮਨੀਸ਼ ਸਿਸੋਦੀਆ ਵੀ ਰਹੇ। ਕੀ ਕੁਝ ਵਾਪਰਿਆ ਇਹ?
ਦੇਖੋ, ਵਿਧਾਇਕਾਂ ਨੂੰ ਬੁਲਾਇਆ ਜਾ ਰਿਹਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇੱਕ ਤਾਂ ਫੀਡਬੈਕ ਜਨਰਲ ਲਿੱਤੀ ਗਈ ਹੈ ਬਈ ਇਲਾਕੇ ਦੇ ਵਿੱਚ ਉਹਨਾਂ ਦੇ ਕਿਹੜੇ ਕਿਹੜੇ ਕੰਮ ਜਿਹੜੇ ਆ ਉਹ ਰੁਕੇ ਹੋਏ ਨੇ, ਬਕਾ ਡਿਵੈਲਪਮੈਂਟ ਦੇ ਕੰਮ ਕਿਹੜੇ ਰੁਕੇ ਹੋਏ ਨੇ, ਹੋਰ ਕੋਈ ਸਰਕਾਰੀ ਦਰਬਾਰੇ ਲੋਕਾਂ ਨੂੰ ਕੀ ਮੁਸ਼ਕਲਾਂ ਆ ਰਹੀਆਂ, ਕੁਛ ਤਹਿਸੀਲਾਂ ਦੀ ਫੀਡਬੈਕ ਲਿੱਤੀ ਗਈ ਹੈ, ਕੁਛ ਜਿਹੜੇ ਆ ਜਿਵੇਂ ਸੀਵਰੇਜ ਹੈ, ਪਾਣੀ ਹੈ, ਇਹਦੀਆਂ ਸਮੱਸਿਆਵਾਂ, ਅਤੇ ਦੂਜਾ ਇਹ ਵੀ ਫੀਡਬੈਕ ਲਿੱਤੀ ਗਈ ਹੈ ਬਈ ਲੋਕਾਂ ਦਾ ਰੁਝਾਨ ਕਿੱਧਰ ਵੱਲ ਜਾ ਰਿਹਾ। ਅਤੇ ਇੱਕ ਤਾਂ aam admi party ਦੀ ਜਿਹੜੀ ਲੀਡਰਸ਼ਿਪ ਹੈ ਉਹ ਜ਼ਮੀਨੀ ਪੱਧਰ ਦੇ ਉੱਤੇ ਟੈਂਪਰੇਚਰ ਚੈੱਕ ਕਰ ਰਹੀ ਹੈ ਬਈ ਇਹਦੇ ਬਹਾਨੇ ਇਹ ਵੀ ਦੇਖਿਆ ਜਾ ਰਿਹਾ ਕਿ ਜਿਹੜਾ ਮੌਜੂਦਾ ਐਮ ਐਲ ਏ ਹੈਗਾ ਇਹ ਵਕਤ ਪੈਣ 'ਤੇ ਦਿੱਲੀ ਦੀ ਗੱਲ ਕਰੇਗਾ ਕਿ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਇਹਨਾਂ ਦੀ ਗੱਲ ਕਰੇਗਾ, ਕਿਉਂਕਿ ਰੇੜਕਾ ਤਾਂ ਪਿਆ ਹੋਇਆ, ਇਹ ਤਾਂ ਰੇੜਕਾ ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਇਹ ਤਾਂ ਪਿਆ ਹੋਇਆ। ਔਰ ਜਿਵੇਂ ਤੁਸੀਂ ਦੇਖਿਆ ਕਿ ਹੁਣ ਦਾ ਨਹੀਂ, ਕਾਫੀ ਚਿਰ ਦਾ ਹੀ ਪੈਣਾ ਸ਼ੁਰੂ ਹੋ ਗਿਆ। ਖੈਰ, ਜਦੋਂ ਦੀ ਮੈਂ ਤਾਂ ਸਮਝਾਂ ਕਿ ਸਰਕਾਰ ਬਣੀ ਆ ਉਦੋਂ ਦਾ ਹੀ ਲਗਾਤਾਰ ਚੱਲਦਾ ਪਿਆ। ਤੁਹਾਨੂੰ ਯਾਦ ਹੋਵੇਗਾ ਕਿ ਰਾਘਵ ਚੱਢਾ ਜਿਹੜੇ ਪੰਜਾਬ ਤੋਂ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਦੇ ਐਡਵਾਈਜ਼ਰੀ ਬੋਰਡ ਦਾ ਚੇਅਰਮੈਨ ਥਾਪਿਆ ਜਾ ਰਿਹਾ ਸੀ। ਉਹਦੀ ਲਗਭਗ ਸਾਰੀ ਕੁਛ ਪਾਸ ਹੋ ਗਿਆ ਸੀ, ਲੇਕਿਨ ਉਹਦੀ ਫਾਈਲ ਜਿਹੜੀ ਆ ਉਹਦੀ ਸਾਈਨ ਨਹੀਂ ਕੀਤੀ ਗਈ ਮੁੱਖ ਮੰਤਰੀ ਵੱਲੋਂ, ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ ਅਤੇ ਉਹਨਾਂ ਨੇ ਜੁਆਇਨ ਨਹੀਂ ਕਰ ਸਕੇ। ਇੱਕ ਕੋਸ਼ਿਸ਼ ਕੀਤੀ ਗਈ ਸੀ ਦਿੱਲੀ ਵੱਲੋਂ ਕਿ ਇੱਕ ਜਿਹੜਾ ਬੋਰਡ ਬਣਾ ਕੇ, ਐਡਵਾਈਜ਼ਰੀ ਬੋਰਡ ਬਣਾ ਕੇ ਸਾਰੀਆਂ ਫਾਈਲਾਂ ਜਿਹੜੀਆਂ ਚੀਫ ਸੈਕਟਰੀ ਕੋਲ ਜਾਣੀਆਂ ਉਹ ਵਾਇਆ ਰਾਘਵ ਚੱਢਾ ਅੱਗੇ ਮੁੱਖ ਮੰਤਰੀ ਦੇ ਸਾਈਨ ਲਈ ਜਾਣ। ਉਹ ਬੈਰੀਅਰ ਲਗਾਇਆ ਜਾ ਰਿਹਾ ਸੀ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਪੂਰਾ ਸਟੈਂਡ ਲਿੱਤਾ, ਉਹਨਾਂ ਨੇ ਉਸ 'ਤੇ ਸਾਈਨ ਨਹੀਂ ਕੀਤੇ ਅਤੇ ਰਾਘਵ ਚੱਢਾ ਨੇ ਉਸ ਤੋਂ ਬਾਅਦ ਪੰਜਾਬ 'ਚ ਦਖਲ ਅੰਦਾਜ਼ੀ ਵੀ ਆਪਣੀ ਲਗਭਗ ਲਗਭਗ ਜਿਹੜੀ ਆ ਉਹ ਖਤਮ ਕਰ ਦਿੱਤੀ। ਥੋੜ੍ਹੀ ਬਹੁਤਾ ਚਲੋ ਜਿਨ੍ਹਾਂ ਨਾਲ ਦੋਸਤੀ ਯਾਰੀ ਦਿਲ ਦੀ ਸਾਂਝ ਆ ਉਹ ਹੁੰਦੀ ਹੈ। ਦੂਸਰਾ, ਤੁਸੀਂ ਫਿਰ ਦੇਖਿਆ ਹੋਣਾ ਉਸ ਤੋਂ ਬਾਅਦ ਵੀ ਕਿ ਇੱਕ ਲੀਡਰਸ਼ਿਪ ਦਾ ਕਰਾ ਇਹ ਵੀ ਹੋਇਆ, ਦਿੱਲੀ ਦੀ ਲੀਡਰਸ਼ਿਪ ਵੱਲੋਂ ਇਹ ਵੀ ਕੀਤਾ ਗਿਆ ਕਿ ਜਦੋਂ ਭਗਵੰਤ ਮਾਨ ਪਿੱਛੇ ਫੋਰਟਿਸ 'ਚ ਦਾਖਲ ਹੋਏ ਅਤੇ ਉਹਨਾਂ ਨੂੰ ਕੋਈ ਵੇਖਣ ਨਹੀਂ ਗਿਆ ਤਿੰਨ ਚਾਰ ਦਿਨ, ਕੋਈ ਵੀ ਐਮ ਐਲ ਏ ਕਿਸੇ ਮੰਤਰੀ ਨੂੰ ਦੇਖ ਕੋਈ ਜਿਹੜਾ ਵਾ ਉਹ ਸੀ ਐਮ ਸਾਹਿਬ ਨੂੰ ਮਿਲਣ ਨਹੀਂ ਗਿਆ। ਬਾਅਦ ਦੇ ਵਿੱਚ ਡਾਕਟਰ ਸੰਦੀਪ ਪਾਠਕ ਜਿਹੜੇ ਪੰਜਾਬ ਤੋਂ ਰਾਜ ਸਭਾ ਦੇ ਮੈਂਬਰ ਨੇ, ਮੌਜੂਦਾ ਦੌਰ 'ਚ ਛੱਤੀਸਗੜ੍ਹ ਦੇ ਪ੍ਰਭਾਰੀ ਨੇ, ਉਦੋਂ ਪੰਜਾਬ ਦੇ ਪ੍ਰਭਾਰੀ ਸੀ, ਫਿਰ ਉਹ ਦੇਖਣ ਗਏ ਅਤੇ ਉਸ ਤੋਂ ਬਾਅਦ ਸਾਰੀ ਲੀਡਰਸ਼ਿਪ ਗਈ ਅਤੇ ਮਾਮਲਾ ਉਦੋਂ ਵੀ ਥੋੜ੍ਹਾ ਅਲੱਗ-ਅਲੱਗ ਹੋਇਆ ਸੀ, ਫਿਰ ਸਾਂਝ ਜੀ ਠੀਕ ਹੋ ਗਿਆ। ਫਿਰ ਉਸ ਤੋਂ ਬਾਅਦ ਤੁਹਾਨੂੰ ਯਾਦ ਹੋਵੇਗਾ ਕਿ ਜਿਵੇਂ ਦਿੱਲੀ ਦੀਆਂ ਚੋਣਾਂ ਹੋਈਆਂ, ਦਿੱਲੀ ਦੀਆਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਉਸ ਜਗ੍ਹਾ ਤੋਂ ਜ਼ਿਆਦਾ ਹਾਰੀ ਜਿੱਥੇ ਪੰਜਾਬੀ ਬਹੁਲ ਇਲਾਕੇ ਸੀ। ਦਿੱਲੀ ਦੇ ਵਿੱਚ ਜਿੱਥੇ ਜਿੱਥੇ ਉਮੀਦ ਸੀ ਆਮ ਆਦਮੀ ਪਾਰਟੀ ਨੂੰ ਕਿ ਇੱਥੇ ਪੰਜਾਬ ਦਾ ਵੋਟਰ ਜ਼ਿਆਦਾ, ਕਿਉਂਕਿ ਦਿੱਲੀ ਵਿੱਚ ਪੰਜਾਬੀ ਬਹੁਤ ਸੰਖਿਆ 'ਚ ਵੀ ਕਾਫੀ ਸੰਖਿਆ 'ਚ ਹੈਗੇ ਆ, ਕਈ ਇਲਾਕਿਆਂ ਦੇ ਵਿੱਚ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਦੀ ਆਬਾਦੀ ਹੈ, ਅਤੇ ਆਮ ਆਦਮੀ ਪਾਰਟੀ ਨੂੰ ਉਮੀਦ ਸੀ ਕਿ ਇੱਥੋਂ ਬੜੇ ਆਰਾਮ ਨਾਲ ਅਸੀਂ ਸਾਰੀਆਂ ਸੀਟਾਂ ਜਿੱਤ ਕੇ ਆਵਾਂਗੇ, ਲੇਕਿਨ ਉਹ ਉੱਥੋਂ ਹਾਰ ਗਏ, ਉਹ ਇਲਾਕਿਆਂ 'ਚੋਂ ਜ਼ਿਆਦਾ ਹਾਰੇ। ਫਿਰ ਉਹਨਾਂ ਨੂੰ ਲੱਗਿਆ ਕਿ ਪੰਜਾਬ ਦੇ ਵਿੱਚ ਸਾਨੂੰ ਜਾਣਾ ਚਾਹੀਦਾ, ਅਤੇ ਦਿੱਲੀ ਨੇ ਚੋਣਾਂ ਹਾਰਨ ਤੋਂ ਬਾਅਦ ਇੱਕਦਮ ਅਗਰੈਸਿਵ ਤਰੀਕੇ ਨਾਲ ਪੰਜਾਬ ਸਾਰਾ ਟੇਕ ਓਵਰ ਕੀਤਾ। ਪੰਜਾਬ ਦੇ ਵਿੱਚ ਪੂਰਾ ਜਿਹੜਾ ਉਹਨਾਂ ਨੇ ਆਪਣੇ ਤਰੀਕੇ ਨਾਲ ਚਲਾਉਣਾ ਸ਼ੁਰੂ ਕਰਤਾ। ਫਿਰ ਤੁਸੀਂ ਇੱਕ ਹੋਰ ਚੀਜ਼ ਦੇਖਿਆ ਹੋਣਾ ਕਿ ਲੈਂਡ ਪੂਲਿੰਗ ਪਾਲਿਸੀ ਆਈ, ਉਹਦੇ ਵਿੱਚ ਗਮਾਡਾ ਦਾ, ਪੂਡਾ ਦਾ, ਸਾਰੀਆਂ ਜਿਹੜੀਆਂ ਉਹ ਚੇਅਰਮੈਨ ਹੁੰਦਾ ਪੰਜਾਬ ਦਾ ਮੁੱਖ ਮੰਤਰੀ, ਉਹਦਾ ਕੋਲੋਂ ਪਾਵਰਾਂ ਲੈ ਕੇ ਉਹ ਚੀਫ ਸੈਕਟਰੀ ਨੂੰ ਦੇ ਦਿੱਤੀਆਂ ਗਈਆਂ। ਇਹ ਵੀ ਇੱਕ ਦਿੱਲੀ ਦਾ ਅਤੇ ਪੰਜਾਬ ਦਾ, ਕਿਉਂਕਿ ਭਗਵੰਤ ਮਾਨ ਹੋਰੀ ਚਾਹੁੰਦੇ ਨਹੀਂ ਸੀ ਕਿ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਮੇਰੇ ਸਾਈਨ ਹੋਣ ਜਾਂ ਮੈਂ ਇਹਦਾ ਚੇਅਰਮੈਨ ਬਣਾ, ਅਤੇ ਇਸ ਕਰਕੇ ਉਹ ਦਿੱਲੀ ਵਾਲਿਆਂ ਨੇ ਆਪਣੇ ਹੱਥ ਲੈ ਲਿਆ, ਕਿਉਂਕਿ ਉਹ ਸਤਿੰਦਰ ਜੈਨ ਦਾ ਪ੍ਰੋਜੈਕਟ ਸੀਗਾ ਕਿ ਲੈਂਡ ਪੂਲਿੰਗ ਪਾਲਿਸੀ ਨਾਲ ਹੀ ਅਸੀਂ ਜ਼ਮੀਨਾਂ ਲੈ ਕੇ ਅਤੇ ਅੱਗੋਂ ਪੰਜਾਬ ਦੇ ਵਿੱਚ ਆਪਾਂ ਡਿਵੈਲਪਮੈਂਟ ਕਰਾਈਏ ਅਤੇ ਸਰਕਾਰ ਜਿਹੜੀ ਆ ਉਹ ਉਹਨੂੰ ਫਾਇਦੇ 'ਚ ਲਿਆਈ ਜਾ ਸਕੀ, ਪੈਸਾ ਆ ਸਕੇ ਸਰਕਾਰ ਕੋਲ। ਅਤੇ ਮੰਤਵ ਹੋਰ ਵੀ ਹੁੰਦੇ, ਚਲੋ ਕਲੋਨਾਈਜ਼ਰਸ ਨੂੰ ਵੀ ਫਾਇਦਾ ਹੋ ਜੇ, ਸਰਕਾਰ ਨੂੰ ਵੀ ਫਾਇਦਾ ਹੋ ਜੇ, ਸਾਰੇ ਪੱਖੀ ਫਾਇਦਾ ਹੋ ਜੇ। ਫਿਰ ਤੁਹਾਨੂੰ ਹੋਰ ਵੀ ਹੋਏਗਾ, ਹੁਣ ਪਿੱਛੇ ਜੀ ਦੋ ਤਿੰਨ ਦਿਨ ਪਹਿਲਾਂ ਜਦੋਂ ਪੰਜਾਬ ਦੇ ਮੰਤਰੀ ਅਮਨ ਅਰੋੜਾ ਦੀ ਗੱਡੀ ਅੰਦਰ ਜਾ ਰਹੀ ਸੀ ਅਤੇ ਸੀ ਐਮ ਦੇ ਉੱਥੇ ਦਰਵਾਜ਼ੇ 'ਤੇ ਰੋਕ ਲਿੱਤੀ ਗਈ ਔਰ ਉਹਨਾਂ ਨੂੰ ਜਿਹੜਾ ਵਾ ਮੁਲਾਜ਼ਮਾਂ ਵੱਲੋਂ ਚੈੱਕ ਕੀਤਾ ਗਿਆ, ਸ਼ੀਸ਼ਾ ਖੁਲ੍ਹਾ ਕੇ ਦੇਖਿਆ ਗਿਆ, ਗੱਡੀ ਅੰਦਰ ਨਹੀਂ ਜਾਣ ਦਿੱਤੀ ਗਈ, ਹਾਲਾਂਕਿ ਅਫਸਰਾਂ ਦੀਆਂ ਗੱਡੀਆਂ ਮੁੱਖ ਮੰਤਰੀ ਦੀ ਕੋਠੀ 'ਚ ਗਈਆਂ ਸੀ। ਅਤੇ ਇਸ ਤੋਂ ਇਲਾਵਾ ਵੀ ਜੇ ਆਪਾਂ ਹੋਰ ਘਟਨਾਵਾਂ ਦੇਖੀਏ, ਕਿਉਂਕਿ ਅਮਨ ਅਰੋੜਾ, ਹਰਪਾਲ ਚੀਮਾ, ਕੁਲਤਾਰ ਸੰਧਵਾਂ, ਇਹ ਸਾਰੇ ਦਿੱਲੀ ਦੀ ਟੀਮ ਦੇ ਬੰਦੇ ਨੇ, ਇਹਨਾਂ ਦੀ ਦਿੱਲੀ ਦੀ ਅਰਵਿੰਦ ਕੇਜਰੀਵਾਲ ਦੀ ਟੀਮ ਦੇ ਮੰਨੇ ਜਾਂਦੇ ਨੇ। ਅਤੇ ਤੁਸੀਂ ਇੱਕ ਗੱਲ ਨੂੰ ਨੋਟ ਕਰੋ ਕਿ ਜਿਵੇਂ ਅਮਨ ਅਰੋੜਾ ਨੂੰ ਪੰਜਾਬ ਮੰਤਰੀ ਮੰਡਲ 'ਚ ਕਮਜ਼ੋਰ ਕੀਤਾ ਗਿਆ, ਪਹਿਲਾਂ ਉਹਨਾਂ ਦੇ ਕੋਲੇ ਸ਼ਹਿਰੀ ਵਿਕਾਸ ਮੰਤਰੀ ਸੀ, ਵੱਡਾ ਡਿਪਾਰਟਮੈਂਟ ਸੀ, ਪੂਡਾ ਗਮਾਡਾ ਸਾਰੇ ਉਹਨਾਂ ਦੇ ਹੇਠ ਸੀਗੇ। ਬਾਅਦ ਦੇ ਵਿੱਚ ਉਹਨਾਂ ਨੂੰ ਲੈ ਕੇ ਸਿਰਫ ਸਟੇਸ਼ਨਰੀ ਮੰਤਰੀ ਬਣਾ ਦਿੱਤਾ ਗਿਆ, ਸਿਰਫ ਕੰਮਕਾਜੀ ਮੰਤਰੀ, ਕਾਗਜ਼ਾਂ ਦਾ ਕੰਮਕਾਜੀ ਮੰਤਰੀ। ਅਤੇ ਇੱਥੋਂ ਪਤਾ ਲੱਗਦਾ ਕਿ ਦਿੱਲੀ ਦਾ ਰੇੜਕਾ ਉੱਥੇ ਹੈਗਾ ਸੀ, ਦਿੱਲੀ ਵਾਲੇ ਉਹਨਾਂ ਨੂੰ ਬਣਵਾ ਨਹੀਂ ਸਕੇ ਦੁਬਾਰਾ। ਫਿਰ ਜਿਵੇਂ ਕੁਲ ਕੁਲਦੀਪ ਧਾਲੀਵਾਲ ਨੇ ਪੰਜਾਬ ਦੇ ਐਨ ਆਰ ਆਈ ਪਹਿਲਾਂ ਮੰਤਰੀ ਸੀ, ਉਹਨਾਂ ਕੋਲ ਪੇਂਡੂ ਵਿਕਾਸ ਮੰਤਰੀ ਸੀ, ਪਿੰਡਾਂ ਦੇ ਵਿੱਚ ਜ਼ਮੀਨਾਂ ਪੰਚਾਇਤਾਂ ਦੀਆਂ ਕਾਫੀ ਛੁਡਾਈਆਂ, ਜਦੋਂ ਬਾਅਦ ਦੇ ਵਿੱਚ ਇੱਕ ਦਿਨ ਆਖ ਬੈਠੇ ਕਿ ਸੁਖਬੀਰ ਦਾ ਵੀ ਹੁਣ ਸੁੱਖ ਵਿਲਾਸ ਤੁਹਾਨੂੰ ਥੋੜ੍ਹੇ ਦਿਨਾਂ ਬਾਅਦ ਨਜ਼ਰ ਆਊਗਾ, ਤਾਂ ਉਸ ਤੋਂ ਬਾਅਦ ਉਹਨਾਂ ਕੋਲੋਂ ਰਿਜ਼ਾਈਨ ਲੈ ਲਿਆ ਗਿਆ, ਅਸਤੀਫਾ ਲੈ ਲਿਆ ਗਿਆ। ਅਸਤੀਫਾ ਲੈ ਕੇ ਮੁੜ ਕੇ ਉਹਨਾਂ ਨੂੰ ਇਕੱਲੇ ਉਹ ਇੱਕ ਵਿਭਾਗ ਦਾ ਮੰਤਰੀ ਰਹਿਣ ਦਿੱਤਾ ਗਿਆ ਜਿਹੜਾ ਡਿਪਾਰਟਮੈਂਟ ਹੀ ਹੈ ਨਹੀਂ ਸੀ। ਬਾਅਦ ਦੇ ਵਿੱਚ ਉਹ ਵੀ ਉਹਨਾਂ ਕੋਲੋਂ ਵਾਪਸ ਲੈ ਕੇ ਉਹਨਾਂ ਨੂੰ ਮੰਤਰੀ ਮੰਡਲ ਚੋਂ ਬਾਹਰ ਕਰ ਦਿੱਤਾ ਗਿਆ। ਇਹ ਵੀ ਕੁਛ ਪੰਜਾਬ ਦਾ ਅਤੇ ਦਿੱਲੀ ਦਾ ਰੇੜਕੇ ਵਾਲੀ ਗੱਲ ਸੀ। ਅਨਮੋਲ ਗਗਨਮਾਨ ਦਾ ਅਸਤੀਫਾ ਹੋਇਆ, ਉਹਦੇ 'ਚ ਵੀ ਨਾਰਾਜ਼ਗੀ ਹੋਈ। ਸੋ ਰਮਨ ਅਰੋੜਾ 'ਤੇ ਗ੍ਰਿਫਤਾਰੀ ਹੋਈ, ਅਤੇ ਕਿਉਂਕਿ ਸਭ ਨੂੰ ਇਹ ਸਮਝਿਆ ਜਾਂਦਾ ਸੀ ਪੰਜਾਬ ਦੇ ਵਿੱਚ ਕਿ ਇਹ ਭਗਵੰਤ ਮਾਨ ਦੇ ਬਾਹਲੇ ਕਰੀਬੀ ਨੇ, ਉਹਨਾਂ ਦੇ ਪਰਿਵਾਰ ਦੇ ਲੋਕਾਂ ਦੇ ਬਾਹਲੇ ਕਰੀਬੀ ਮੰਨੇ ਜਾਂਦੇ ਸੀਗੇ, ਉਹਨਾਂ ਦੀ ਗ੍ਰਿਫਤਾਰੀ ਹੋ ਗਈ। ਹੁਣ ਪਠਾਨ ਮਾਜਰਾ ਜਿਹੜੇ ਆ ਉਹਨਾਂ ਨੂੰ ਨਠਾਇਆ ਹੋਇਆ, ਉਹਨਾਂ ਦੇ ਮਗਰ ਜਿਹੜੀਆਂ ਪੁਲਿਸ ਟੀਮਾਂ ਲੱਗੀਆਂ ਹੋਈਆਂ, ਅਤੇ ਕਿਤੇ ਨਾ ਕਿਤੇ ਸਭ ਨੂੰ ਪਤਾ ਕਿ ਪਠਾਨ ਮਾਜਰਾ ਜਿਹੜੇ ਆ ਉਹ ਦੂਰਿਓਂ ਨੇੜੇ ਜਿਹੜੇ ਡਾਕਟਰ ਗੁਰਪ੍ਰੀਤ ਕੌਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਧਰਮ ਪਤਨੀ ਆ, ਉਹਨਾਂ ਦੇ ਦੂਰੋਂ ਨੇੜੇ ਦੇ ਫੁੱਫੜ ਲੱਗਦੇ ਨੇ, ਰਿਸ਼ਤੇਦਾਰ ਨੇ। ਉਹ ਵੀ ਮਸਲਾ ਜਿਹੜਾ ਵਾ ਤੁਹਾਡੇ ਸਾਹਮਣੇ ਹੁਣੇ ਜਿਹੜਾ ਉਹ ਖੜਕਦਾ ਪਿਆ। ਸੋ ਕਿਤੇ ਨਾ ਕਿਤੇ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਆ ਸਮਾਂਤਰ ਰੂਪ 'ਚ ਚੱਲ ਰਹੀ ਹੈ, ਦਿੱਲੀ ਵਾਲਿਆਂ ਦੀ ਅਲੱਗ ਚੱਲ ਰਹੀ ਹੈ, ਪੰਜਾਬ ਦੀ ਅਲੱਗ ਚੱਲ ਰਹੀ ਹੈ। ਲੋਕਾਂ ਨੂੰ, ਜਿਹੜੇ ਅਫਸਰਾਂ ਨੂੰ ਇਹ ਨਹੀਂ ਸਮਝ ਆ ਰਿਹਾ ਕਿ ਅਸੀਂ ਸਲੂਟ ਕਿਹਨੂੰ ਮਾਰਨਾ। ਅਤੇ ਇਸ ਕਰਕੇ ਥੋੜ੍ਹਾ ਜਿਹਾ ਖਟਪਟ ਚੱਲਦੀ ਹੈ, ਕਿਉਂਕਿ ਸਰਕਾਰਾਂ ਉਦੋਂ ਕਾਮਯਾਬ ਹੁੰਦੀਆਂ ਜਦੋਂ ਇੱਕ ਜਗ੍ਹਾ ਤੋਂ ਸੈਂਟਰਲਾਈਜ਼ ਸਰਕਾਰਾਂ ਚੱਲਣ। ਜੇ ਮੰਨ ਲਓ ਸਰਕਾਰ ਕਾਮਯਾਬ ਗਈ ਪ੍ਰਕਾਸ਼ ਸਿੰਘ ਬਾਦਲ ਦੀ ਦੋ ਹਜ਼ਾਰ, ਚਲੋ ਪੰਥਕ ਗਲਤੀਆਂ ਨੂੰ ਛੱਡ ਦਈਏ, ਅਤੇ ਪਹਿਲਾਂ ਤਾਂ ਸਾਰੀ ਸ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਚੱਲਦੀ ਸੀ, ਭਾਵੇਂ ਗੁਰਚਰਨ ਸਿੰਘ ਟੌਹੜਾ ਖੜ੍ਹਾ ਹੋ ਜਾਏ, ਕੁਲਦੀਪ ਸਿੰਘ ਵਡਾਲਾ ਅਲੱਗ ਹੋ ਜਾਏ, ਰਵੀ ਇੰਦਰ ਹੋਰੀ ਅਲੱਗ ਹੋ ਜਾਣ, ਸਰਨੇ ਅਲੱਗ ਹੋ ਜਾਣ, ਪਰਵਾਹ ਨਹੀਂ ਮਾਰਦੇ ਸੀ ਬਾਦਲ ਸਾਹਿਬ। ਉਹਨਾਂ ਨੂੰ ਪਤਾ ਸੀ ਸਾਡਾ ਕਿੱਲਾ ਕਾਇਮ ਹੈ, ਸਰਕਾਰ ਸਾਡੀ ਕੋਠੀ ਤੋਂ ਚੱਲਣੀ ਆ। ਸਾਰੇ ਅਫਸਰ ਇੱਕੋ ਨੂੰ ਸਲੂਟ ਮਾਰਦੇ ਸੀ, ਇੱਕੋ ਜਗ੍ਹਾ ਤੋਂ ਹੁਕਮ ਜਾਰੀ ਹੁੰਦੇ ਸੀ। ਲੇਕਿਨ ਜਦੋਂ ਸਰਕਾਰਾਂ ਦੋ ਦੋ ਥਾਂ ਤੋਂ ਚੱਲਣੀਆਂ ਸ਼ੁਰੂ ਹੋ ਜਾਣ, ਫਿਰ ਥੋੜ੍ਹਾ ਔਖਾ ਜਿਹਾ ਹੋ ਜਾਂਦਾ। ਹੁਣ ਤੁਸੀਂ ਦੇਖੋ ਦੋ ਹਜ਼ਾਰ ਬਾਰਾਂ ਤੋਂ ਜਿਹੜਾ ਸਤਾਰਾਂ ਦਾ ਦੌਰ ਸੀ, ਸਰਕਾਰ ਦੋ ਥਾਈਂ ਚੱਲੀ, ਇੱਕ ਬਿਕਰਮ ਮਜੀਠੀਆ ਦੇ ਮਜੀਠੇ ਤੋਂ ਚੱਲੀ ਅਤੇ ਇੱਕ ਇੱਧਰੋਂ ਮਲੋਟ ਤੋਂ ਚੱਲੀ ਸੁਖਬੀਰ ਸਿੰਘ ਬਾਦਲ ਦੇ। ਉਹ ਪੈਰਲਲ ਜਿਹੜੀ ਉਹ ਟੱਸਲ ਹੁੰਦੀ ਰਹੀ, ਉੱਧਰਲੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਹਮਾਇਤੀ ਸੀ ਉਹ ਅਲੱਗ ਹੋ ਗਏ। ਇਸ ਕਰਕੇ ਸਰਕਾਰ ਸੈਂਟਰਲਾਈਜ਼ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ 'ਚੋਂ ਨਹੀਂ ਚੱਲੀ। ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਕੋਠੀ ਤੋਂ ਸਰਕਾਰ ਚਲਾਈ, ਸਿਸਵਾਂ ਫਾਰਮ ਤੋਂ ਚਲਾਈ, ਚਾਰ ਸਾਲ ਪੂਰੀ ਠੋਕ ਕੇ ਚਲਾਈ। ਲੇਕਿਨ ਜਦੋਂ ਦਿੱਲੀ ਵਾਲਿਆਂ ਨੇ ਉਹਨੂੰ ਬਦਲ ਦਿੱਤਾ, ਫਿਰ ਉਹ ਸਰਕਾਰ ਇੱਕ ਜਗ੍ਹਾ ਤੋਂ ਨਹੀਂ ਚੱਲੀ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਨੂੰ ਪੰਜਾਬ ਦਾ ਡਿਪਟੀ ਮੁੱਖ ਮੰਤਰੀ ਲਾ ਕੇ ਹੋਮ ਮਿਨਿਸਟਰੀ ਦੇ ਦਿੱਤੀ ਗਈ, ਚੰਨੀ ਹੋਰਾਂ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ, navjot sidhu ਪ੍ਰਧਾਨ ਬਣਾ ਦਿੱਤਾ ਗਿਆ। ਸਰਕਾਰ ਤਿੰਨ ਤਿੰਨ ਪਾਸਿਓਂ ਚੱਲਣ ਲੱਗ ਪਈ, ਉੱਥੇ ਸਰਕਾਰ ਬਿਖਰ ਗਈ। ਇੱਥੇ ਵੀ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ 'ਚ, ਇੱਕ ਜਗ੍ਹਾ ਤੋਂ ਨਹੀਂ ਚੱਲ ਰਹੀ, ਇਹ ਕਈ ਹਿੱਸਿਆਂ ਤੋਂ ਚੱਲ ਰਹੀ ਹੈ। ਅਲੱਗ-ਅਲੱਗ ਵਿਭਾਗ ਜਿਹੜੇ ਆ ਅਲੱਗ-ਅਲੱਗ ਜਿਹੜੇ ਆ ਦਿੱਲੀ ਦੇ ਲੀਡਰਾਂ ਦੇ, ਪੰਜਾਬ ਦੇ ਲੀਡਰਾਂ ਦੇ ਹਵਾਲੇ ਕੀਤੇ ਹੋਏ ਆ। ਇਸ ਕਰਕੇ ਬਿਊਰੋਕ੍ਰੇਸੀ ਆਪ ਖੱਬੇ ਤੋਂ ਸੱਜੇ, ਕਦੀ ਖੱਬੇ ਦੇਖਦੀ, ਸੱਜੇ, ਕਦੀ ਸਿੱਧੇ, ਕਦੀ ਪੁੱਠੇ, ਉਹ ਆਪ ਘੁੰਮਣ ਘੁਮੇਰੀ 'ਚ ਪਏ ਹੋਏ। ਇਸੇ ਕਰਕੇ ਕਈ ਜਿਹੜੇ ਮਹੱਤਵਪੂਰਨ ਫੈਸਲੇ ਆ ਉਹ ਜ਼ਮੀਨੀ ਪੱਧਰ 'ਤੇ ਲਾਗੂ ਹੀ ਨਹੀਂ ਹੋ ਪਾ ਰਹੇ ਚੱਜ ਨਾਲ। ਜੇ ਅੱਜ ਮੰਨ ਲਓ ਤਹਿਸੀਲਾਂ ਦੇ ਵਿੱਚ ਤੁਸੀਂ ਤਹਿਸੀਲਦਾਰ ਸਾਰੇ ਲਾ ਕੇ ਨਾਇਬ ਤਹਿਸੀਲਦਾਰਾਂ ਨੂੰ ਅੱਗੇ ਕਰ ਛੱਡਿਆ, ਅੱਜ ਵੀ ਪੈਸੇ ਲੈ ਕੇ ਰਜਿਸਟਰੀਆਂ ਹੋ ਰਹੀਆਂ, ਉਹ ਸੁਧਾਰ ਨਹੀਂ ਹੋ ਪਾਇਆ ਜੋ ਤੁਸੀਂ ਸੁਧਾਰ ਚਾਹੁੰਦੇ ਸੀ। ਈ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਸੀ, ਉਲਟਾ ਉਹਦੇ 'ਚ ਦਸ ਹਜ਼ਾਰ ਰੁਪਈਆ ਲਾ ਦਿੱਤਾ ਗਿਆ ਵੀ ਤੁਸੀਂ ਤਤਕਾਲ ਜੇ ਕਰਾਉਣੀ ਹੈ ਰਜਿਸਟਰੀ 'ਤੇ ਦਸ ਹਜ਼ਾਰ ਦੇ ਦਿਓ। ਇੱਕ ਕਿਸਮ ਦੀ ਉਹ ਵੀ ਉਹ ਐਨ ਆਰ ਆਈਜ਼ ਲਈ ਪ੍ਰੋਬਲਮ, ਲੋਕਾਂ ਦੇ ਵਿੱਚ ਨੈਗੇਟਿਵਿਟੀ ਆ ਗਈ ਵੀ ਦਸ ਹਜ਼ਾਰ ਦੇ ਕੇ ਅਸੀਂ ਤਾਂ ਪਹਿਲਾਂ ਰਜਿਸਟਰੀਆਂ ਉੱਦਾਂ ਕਰਾਈ ਜਾਂਦੇ ਸੀ, ਹੁਣ ਦਸ ਹਜ਼ਾਰ ਲੱਗਣਾ ਸ਼ੁਰੂ ਹੋ ਗਿਆ ਸਰਕਾਰੀ ਤੌਰ 'ਤੇ ਫਾਲਤੂ। ਸੋ ਇੱਦਾਂ ਦੇ ਕਈ ਫੈਸਲੇ ਆ ਜਿਹੜੇ ਉਹ ਇੱਕ ਜਿਹਨੂੰ ਕਹੀਏ ਕਿ ਚੰਗੀ ਤਰ੍ਹਾਂ ਠੋਸ ਤਰੀਕੇ ਨਾਲ ਨਹੀਂ ਲਿੱਤੇ ਜਾ ਰਹੇ, ਕਈ ਵਾਰੀ ਲਿੱਤੇ ਜਾ ਰਹੇ ਆ, ਵਾਪਸ ਲਿੱਤੇ ਜਾ ਰਹੇ ਆ। ਅਤੇ ਇਸ ਕਰਕੇ ਜਿਹੜੀ ਮੈਂ ਗੱਲ ਨੂੰ ਇਹ ਸਮਝਦਾ ਹੈਗਾ ਕਿ ਹਜੇ ਇਹ ਵੀ ਜਿਹੜਾ ਹੁਣ ਰੇੜਕਾ ਜਿਹਾ ਪਿਆ ਹੋਇਆ ਵਾ, ਇਹ ਤੁਹਾਡੇ ਸਾਹਮਣੇ ਫੋਰਟਿਸ 'ਚ ਦਾਖਲ ਹੋਏ ਨੇ ਭਗਵੰਤ ਮਾਨ, ਅਤੇ ਉਸ ਤੋਂ ਬਾਅਦ ਉਹਨਾਂ ਨੇ ਉੱਥੋਂ ਹੀ ਕੈਬਨਿਟ ਦੀ ਬੈਠਕ ਕੀਤੀ ਹੈ। ਹੁਣ ਇੱਥੇ ਵੀ ਦੇਖੋ ਤੁਸੀਂ, ਇੱਕ ਦਿੱਲੀ ਦੀ ਜਿਹੜੀ ਟੀਮ ਹੈ ਉਹਨੂੰ ਅਸੀਂ ਦੇ ਰਹੇ ਹਾਂ, ਨੁਕਸਾਨ ਹੋ ਗਿਆ ਸਾਡਾ ਸਾਢੇ ਤੇਰ੍ਹਾਂ ਹਜ਼ਾਰ ਕਰੋੜ ਦਾ, ਮੰਗਦੇ ਪਏ ਹਾਂ ਅਸੀਂ ਪੰਜਾਹ ਸੱਠ ਹਜ਼ਾਰ ਕਰੋੜ, ਲਿਖ ਕੇ ਅਸੀਂ ਸਾਢੇ ਤੇਰ੍ਹਾਂ ਹਜ਼ਾਰ ਕਰੋੜ ਦੇ ਰਹੇ ਹਾਂ। ਅਤੇ ਉਹ ਫਿਰ ਆਪਣੀ ਜਗ੍ਹਾ ਕੇਂਦਰ ਸਰਕਾਰ ਆਪਣੇ ਆਪ ਨੂੰ ਠੀਕ ਕਹਿੰਦੀ, ਉਹ ਕਹਿੰਦੇ ਬਾਰ੍ਹਾਂ ਹਜ਼ਾਰ ਕਰੋੜ ਤੁਹਾਡੇ ਕੋਲ ਪਹਿਲਾਂ ਪਿਆ ਆ, ਸੋਲਾਂ ਸੌ ਕਰੋੜ ਹੋਰ ਫੜੋ, ਸਾਡਾ ਹਿਸਾਬ ਤੁਹਾਡੇ ਨਾਲ ਖਤਮ ਹੋ ਗਿਆ, ਤੇਰ੍ਹਾਂ ਹਜ਼ਾਰ ਛੇ ਸੌ ਕਰੋੜ ਹੋ ਗਿਆ। ਉਹ ਤਾਂ ਝੋਲਾ ਚੱਕਤਾ ਉਹਨਾਂ ਨੇ, ਉਹ ਆਪਣੀ ਜਗ੍ਹਾ ਫਿਰ ਸਹੀ ਨੇ। ਹੁਣ ਹੁਣੇ ਕਹਿੰਦੇ ਨਹੀਂ ਜੀ ਇਹ ਪੈਸਾ ਸਾਡਾ ਵੀਹ ਹਜ਼ਾਰ ਕਰੋੜ ਤੋਂ ਵੱਧ ਦਾ ਨੁਕਸਾਨ ਹੈ। ਸੋ ਇੱਕ ਜਗ੍ਹਾ ਕੋਈ ਫੈਸਲਾ ਠੋਸ ਤਰੀਕੇ ਨਾਲ ਹੋ ਨਹੀਂ ਰਿਹਾ, ਇਸੇ ਕਰਕੇ ਜਿਹੜੀਆਂ ਪਾਲਿਸੀਜ਼ ਹੈਗੀਆਂ ਜ਼ਮੀਨੀ ਪੱਧਰ ਦੇ ਉੱਤੇ ਢੰਗ ਨਾਲ ਲਾਗੂ ਨਹੀਂ ਹੋ ਰਹੀਆਂ।
ਡਾਕਟਰ ਸਾਹਿਬ, ਉੱਦਾਂ ਅਸੀਂ ਇਹਨਾਂ ਮਸਲਿਆਂ ਨੂੰ ਅਵੇਡ ਕਰਦੇ ਰਹੇ ਹਾਂ, ਪਹਿਲਾਂ ਵੀ ਇਹ ਬਹੁਤ ਕਨਸੋਹਾਂ ਚੱਲੀਆਂ ਕਿ ਆਮ ਆਦਮੀ ਪਾਰਟੀ ਦੀ ਵਜ਼ਾਰਤ ਖਿੰਡੀ ਪਈ ਹੈ, ਪਰ ਹੁਣ ਤਾਂ ਮੈਨੂੰ ਲੱਗਦਾ ਤੁਸੀਂ ਵੀ ਬੜੇ ਸਟ੍ਰੇਟ ਫਾਰਵਰਡ ਤਰੀਕੇ ਨਾਲ ਹੀ ਦੱਸ ਦਿੱਤਾ ਐਤਕੀ ਕਿ ਵਜ਼ਾਰਤ ਵਿੱਚ ਹੀ ਪਾਟੋ ਧਾੜ ਮੱਚੀ ਪਈ ਹੈ।
ਦੇਖੋ ਬਿਲਕੁਲ ਪਤਾ ਕੀ ਹੁੰਦਾ, ਦਿੱਲੀ ਦੀ ਟੀਮ, ਇਕੱਲੇ ਮੈਂ ਆਮ ਆਦਮੀ ਪਾਰਟੀ ਦੀ ਨਹੀਂ ਗੱਲ ਕਰਦਾ, ਭਾਰਤੀ ਜਨਤਾ ਪਾਰਟੀ ਦੀ ਵੀ, ਕਾਂਗਰਸ ਦੀ ਵੀ ਇਹੀ ਗੱਲ ਹੁੰਦੀ ਹੈ ਕਿ ਸਰਕਾਰਾਂ ਸਾਡੇ ਹਿਸਾਬ ਨਾਲ ਚੱਲਣ। ਪਾਰਟੀ ਦਾ ਸੰਗਠਨ ਦਾ ਤਰੀਕਾ ਹੁੰਦਾ ਕਿ ਅਸੀਂ ਜਿਹੜੀਆਂ ਸਿਫਾਰਸ਼ਾਂ ਕਰਦੇ ਹਾਂ ਉਹ ਲਾਗੂ ਹੋਣੀਆਂ ਚਾਹੀਦੀਆਂ, ਸਾਡੇ ਹਿਸਾਬ ਨਾਲ ਕੰਮ ਚੱਲਣੇ ਚਾਹੀਦੇ ਆ। ਸੰਗਠਨ ਹਮੇਸ਼ਾ ਤਾਕਤਵਰ ਹੁੰਦਾ। ਅੱਜ ਆਰ ਐਸ ਐਸ ਅਤੇ ਬੀ ਜੇ ਪੀ ਦਾ ਥੋੜ੍ਹਾ ਜਿਹਾ ਕਿਉਂ ਕਨਫਲਿਕਟ ਹੋਇਆ ਪਿਆ? ਇਸੇ ਕਰਕੇ ਹੋਇਆ ਪਿਆ ਨਾ। ਆਰ ਐਸ ਐਸ ਦੀ ਵਿਚਾਰਧਾਰਾ ਸਿੱਧੀ ਸਿੱਧੀ ਰਾਸ਼ਟਰਵਾਦ ਅਤੇ ਹਿੰਦੂਤਵ ਦੀ ਵਿਚਾਰਧਾਰਾ। ਉਹ ਕਹਿੰਦੇ ਆ ਵੀ ਭਾਰਤੀ ਜਨਤਾ ਪਾਰਟੀ ਦੇ ਕਈ ਲੀਡਰ ਜਿਹੜੇ ਆ ਇਸ ਵਿਚਾਰਧਾਰਾ ਦੀ, ਹਿੰਦੂਤਵ ਦੀ ਵਿਚਾਰਧਾਰਾ ਤੋਂ ਖੱਬੇ ਸੱਜੇ ਹੋ ਜਾਂਦੇ ਆ, ਅਤੇ ਇਸ ਕਰਕੇ ਸਟ੍ਰੇਟ ਫਾਰਵਰਡ ਜਿਹੀ ਗੱਲ ਕਰਦੇ ਆ ਕਿ ਉਹ ਸਾਡਾ ਤਾਂ ਇੱਕੋ ਹੀ ਮਿਸ਼ਨ ਹੈ, ਸਾਡਾ ਏਜੰਡਾ। ਅਤੇ ਇੱਦਾਂ ਹੀ ਜਿਹੜੀ ਕਾਂਗਰਸ ਹੈ ਇਹ ਚਾਹੁੰਦੀ ਹੈ ਉੱਤੋਂ ਵੀ ਹਾਈ ਕਮਾਂਡ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਚੱਲੇ ਜਿੰਨੀ ਦੇਰ ਉਹ ਸਾਡੇ ਹਿਸਾਬ ਨਾਲ ਚੱਲੇ। ਕੈਪਟਨ ਅਮਰਿੰਦਰ ਸਿੰਘ ਨੂੰ ਇਸੇ ਕਰਕੇ ਲਾਇਆ ਗਿਆ ਕਿ ਸਾਡੇ ਹਿਸਾਬ ਨਾਲ ਚਲਾਓ, ਚੰਨੀ ਨੂੰ ਮੁੱਖ ਮੰਤਰੀ ਲਾ ਦਿਓ। ਅਤੇ ਉਹਦਾ ਖਮਿਆਜਾ ਜਿਹੜਾ ਵਾ, ਆਪਾਂ ਇਹ ਕਹੀਏ ਕਿ ਗੁੱਟਬਾਜੀ ਦੇ ਕਾਰਨ ਵਧਣਾ ਪਿਆ। ਹਾਲਾਂਕਿ ਚੰਨੀ ਦਾ ਕਾਰਜਕਾਲ ਥੋੜ੍ਹੇ ਦਿਨਾਂ ਦਾ ਸੀ, ਬਹੁਤ ਕੰਮ ਤਾਂ ਚੰਗੇ ਕੀਤੇ ਉਹਨਾਂ ਨੇ ਬਹੁਤ, ਲੇਕਿਨ ਗੱਲ ਇਹ ਕਿ ਨੱਬੇ ਕੁ ਦਿਨਾਂ 'ਚ ਤੁਸੀਂ ਕਿੰਨੇ ਕੁ ਕੰਮ ਕਰ ਲਓਗੇ? ਨੱਬੇ ਦਿਨਾਂ 'ਚ ਕਿੰਨਾ ਕੁ ਟਾਈਮ ਹੁੰਦਾ, ਕੋਡ ਲੱਗਣ ਵਾਲਾ ਹੁੰਦਾ, ਸਿਰ 'ਤੇ ਹੁੰਦਾ, ਕਿੰਨੇ ਕੁ ਫੈਸਲੇ ਤੁਸੀਂ ਤੇਜ਼ੀ ਨਾਲ ਲੈ ਲਓਗੇ? ਲੇਕਿਨ ਗੱਲ ਇਹ ਹੈ ਕਿ ਗੁੱਟਬਾਜੀ ਵੱਧ ਗਈ, ਉਹ ਆਪਣੀ ਗੁੱਟਬਾਜੀ 'ਚ ਆਪਣੇ ਘਰ ਦੀ ਲੜਾਈ 'ਚ ਫਸ ਗਏ। ਇੱਧਰੋਂ ਨਵਜੋਤ ਸਿੰਘ ਸਿੱਧੂ ਦਾ ਅਟੈਕ ਸ਼ੁਰੂ ਹੋ ਗਿਆ, ਉੱਧਰੋਂ ਜਾਖੜ ਦਾ ਅਟੈਕ ਸ਼ੁਰੂ ਹੋ ਗਿਆ, ਇੱਧਰੋਂ ਜਿਹੜਾ ਬਾਕੀ ਜਿਹੜੇ ਹੋਰ ਸੀਗੇ ਜਿਹਨਾਂ ਨੂੰ ਨਹੀਂ ਕੁਛ ਮਿਲਿਆ ਸੀ ਉਹਨਾਂ ਦੇ ਅਟੈਕ ਸ਼ੁਰੂ ਹੋ ਗਏ। ਉਹ ਆਪਣੇ ਘਰ ਦੀ ਲੜਾਈ 'ਚ ਉਲਝ ਕੇ ਰਹਿ ਗਏ। ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਦੀ ਵੀ ਦਿੱਲੀ ਲੀਡਰਸ਼ਿਪ ਹੈਗੀ ਆ, ਉਹਨਾਂ ਨੂੰ ਉਹਨਾਂ ਦੀ ਵੀ ਕੋਸ਼ਿਸ਼ ਤਾਂ ਹੁਣ ਤਾਂ ਹੀ ਹੋਣੀ ਹੈ ਨਾ ਵੀ ਸਰਕਾਰ ਸਾਡੇ ਹਿਸਾਬ ਨਾਲ ਚੱਲੇ, ਜਿੱਦਾਂ ਅਸੀਂ ਕਹਿੰਦੇ ਹਾਂ ਸਰਕਾਰ ਨੂੰ ਉਸ ਹਿਸਾਬ ਨਾਲ ਚੱਲਣ। ਲੇਕਿਨ ਗੱਲ ਇਹ ਹੈ ਕਿ ਸਾਡੇ ਪੰਜਾਬ ਦਾ ਜਿਹੜਾ ਵਾਤਾਵਰਣ ਹੈ, ਸਾਡੇ ਪੰਜਾਬ ਦੀਆਂ ਸਮੱਸਿਆਵਾਂ ਵਾ, ਸਾਡੇ ਪੰਜਾਬ ਦੀਆਂ ਜਿਹੜੀਆਂ ਮੰਗਾਂ ਹੈ, ਉਹ ਬਾਕੀ ਸੂਬਿਆਂ ਨਾਲੋਂ ਹਟ ਕੇ ਹੈ। ਹੁਣ ਪੰਜਾਬ ਦੀ ਮੰਗ ਜਿਹੜੀ ਸਭ ਤੋਂ ਵੱਡੀ ਹੈਗੀ ਹੈ ਕਿ ਸਾਡੀ ਭਾਸ਼ਾ, ਸੰਸਕ੍ਰਿਤੀ, ਸਾਡੀ ਰਾਜਧਾਨੀ, ਸਾਡਾ ਪਾਣੀ, ਇਹ ਮੰਗਾਂ। ਹੁਣ ਜੇ ਤੁਸੀਂ ਕਹੋ ਬਈ ਇਹ ਮੰਗ ਜਿਹੜੀ ਹੈ ਹਿਮਾਚਲ ਦੀ ਨਹੀਂ ਹੋ ਸਕਦੀ, ਉੱਤਰਾਖੰਡ ਦੀ ਨਹੀਂ ਹੋ ਸਕਦੀ, ਰਾਜਸਥਾਨ ਦੀ ਨਹੀਂ ਹੋ ਸਕਦੀ, ਠੀਕ ਹੈ ਨਾ? ਸਾਡੀ ਮੰਗ ਡਿਫਰੈਂਟ ਹੈਗੀ ਹੈ। ਸਾਡੀ ਮੰਗ ਹੈਗੀ ਹੈ ਬਈ ਆਪਣੀ ਜਿਹੜੀ ਅਸੀਂ ਵਿਚਾਰਧਾਰਾ 'ਤੇ ਚੱਲਦੇ ਹਾਂ ਕਿ ਸਾਡੀ ਪੰਜਾਬੀ ਨੂੰ ਠੋਕ ਕੇ ਕਾਇਮ ਕੀਤਾ ਜਾਵੇ। ਲੇਕਿਨ ਪੰਜਾਬੀ ਜੇ ਗੱਲ ਕਰੀਏ ਤਾਂ ਫਿਰ ਦਿੱਲੀ ਤੋਂ ਬਾਅਦ ਦਿੱਲੀ ਤੱਕ ਹੀ ਪਹੁੰਚਦੀ, ਅੱਗੇ ਖਤਮ ਹੋ ਜਾਂਦੀ ਹੈ। ਹੁਣ ਇਹ ਜਿਹੜੀਆਂ ਨੈਸ਼ਨਲ ਪਾਰਟੀ ਹੁੰਦੀਆਂ, ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਨਹੀਂ ਲੈਣਾ ਦੇਣਾ ਹੁੰਦਾ ਕੁਛ, ਲੇਕਿਨ ਜਿਹੜੀ ਪੰਜਾਬ ਦੇ ਵਿੱਚ ਉਸ ਪਾਰਟੀ ਦਾ ਇੱਕ ਚੱਲ ਰਿਹਾ ਹੁੰਦਾ ਸੰਗਠਨ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਉਹ ਕੰਮ ਕੀਤੇ ਜਾਣ ਜਿਹੜੇ ਪੰਜਾਬੀਆਂ ਦੇ ਟੇਸਟ ਵਾਲੇ ਹੈਗੇ ਆ। ਸੋ ਇਹਦਾ ਥੋੜ੍ਹਾ ਬਹੁਤਾ ਇਹਨਾਂ ਦੇ ਡਿਫਰੈਂਸਿਸ ਹੈਗੇ ਆ, ਲੇਕਿਨ ਉਹ ਡਿਫਰੈਂਸਿਸ ਜਿਹੜੇ ਹੌਲੀ ਹੌਲੀ ਵੱਧਦੇ ਪਏ ਆ, ਘਟਦੇ ਨਹੀਂ ਪਏ। ਇਹ ਵੀ ਜਿਹੜੀਆਂ ਬੈਠਕਾਂ ਹੋ ਰਹੀਆਂ, ਪਿੱਛੇ ਹੀ ਤੁਸੀਂ ਦੇਖਿਆ ਭਗਵੰਤ ਮਾਨ ਬਿਮਾਰ ਹੋਏ, ਸੋਸ਼ਲ ਮੀਡੀਆ 'ਤੇ ਲੋਕਾਂ ਨੇ ਸਰਕਾਰ ਹੀ ਬਣਾ ਛੱਡੀ, ਇੰਦਰਵੀਰ ਨਿੱਝਰ ਨੂੰ ਮੁੱਖ ਮੰਤਰੀ ਬਣਾ ਤਾ, ਅਮਨ ਅਰੋੜਾ ਨੂੰ ਡਿਪਟੀ ਮੁੱਖ ਮੰਤਰੀ ਬਣਾ ਤਾ।
ਨਿੱਝਰ ਵੀ ਦਿੱਲੀ ਵੱਲ ਦੇ ਆ।
ਨਿੱਝਰ ਵੀ ਦਿੱਲੀ ਵੱਲ ਦੇ ਆ, ਉਹਨਾਂ ਨੂੰ ਵੀ ਲਾਹਿਆ ਗਿਆ, ਉਹ ਦਿੱਲੀ ਵੱਲ ਦੀ ਗੱਲ ਕਰਦੇ ਆ, ਅਰਵਿੰਦ ਕੇਜਰੀਵਾਲ ਹੋਰਾਂ ਨੂੰ ਮਿਲ ਕੇ ਆਏ ਨੇ ਉਹਨਾਂ ਦੇ। ਸੋ ਇਹ ਸਾਰੀਆਂ ਚੀਜ਼ਾਂ, ਕੋਈ ਦਿੱਲੀ ਵੱਲ ਦਾ, ਕੋਈ ਪੰਜਾਬ ਵੱਲ ਦਾ, ਕੋਈ ਭਗਵੰਤ ਮਾਨ ਤੋਂ ਨਾਰਾਜ਼ ਹੈ, ਕੋਈ ਦਿੱਲੀ ਤੋਂ ਨਾਰਾਜ਼ ਹੈ, ਕੋਈ ਦਿੱਲੀ ਉਹ ਕਹਿੰਦੇ ਆ ਜੀ ਸਾਨੂੰ ਕੰਮ ਨਹੀਂ ਕਰਨ ਦਿੰਦੇ, ਐਮ ਐਲ ਏ ਕਹਿੰਦੇ ਆ ਜੀ ਸਾਡੇ ਕਹੇ ਦੇ ਉੱਤੇ ਥਾਣੇਦਾਰ ਨਹੀਂ ਲੱਗਦਾ, ਐਸ ਐਚ ਓ ਨਹੀਂ ਲੱਗਦਾ। ਉਹ ਗੱਲ ਆਉਂਦੀ ਹੈ ਕਿ ਜੇ ਉਹਨਾਂ ਦੀ ਗੱਲ ਸੁਣੀ, ਉਹਨਾਂ ਦੀ ਗੱਲ ਸਹੀ ਹੁੰਦੀ, ਉਹ ਕਹਿੰਦੇ ਇਹਨਾਂ ਦੇ ਕਹੇ 'ਤੇ S H O D S P ਲਾ ਦਈਏ ਤੇ ਇਹਨਾਂ ਨੇ ਘਰੇ ਹੀ ਆਪਣੇ ਖੋਲ੍ਹ ਲੈਣਾ ਕਲੈਕਸ਼ਨ ਸੈਂਟਰ। ਕਿੰਨੇ ਐਮ ਐਲ ਏ ਦੇ ਉੱਤੇ ਦੋਸ਼ ਲੱਗ ਗਏ ਆ। ਡਾਕਟਰ ਜਿਹੜੇ ਆਪਣੇ ਹੈਲਥ ਮਿਨਿਸਟਰ ਇਹ ਅੰਦਰ ਜਾ ਚੁੱਕੇ ਆ, ਕੋਟ ਫੱਤੂ ਵਾਲੇ ਐਮ ਐਲ ਏ ਅੰਦਰ ਜਾ ਚੁੱਕੇ ਆ, ਰਮਨ ਅਰੋੜਾ ਅੰਦਰ ਹੈਗੇ ਆ, ਕਿੰਨੇ ਜਾ ਚੁੱਕੇ। ਚਲੋ ਬਾਕੀਆਂ ਦਾ ਤਾਂ ਕਰਪਸ਼ਨ ਵਾਲੇ ਕੇਸਾਂ ਨਾਲ, ਕਰਪਸ਼ਨ ਦਾ ਰੌਲਾ ਕਿੰਨਾ ਤੁਸੀਂ ਦੇਖੋ ਨਾ, ਰੌਲਾ ਕਿੰਨਾ, ਹਰ ਇੱਕ ਕਿੰਨੀਆਂ ਕੌਂਸਟੀਚੁਐਂਸੀ ਦੇ ਵਿੱਚ ਐਮ ਐਲ ਏਆਂ ਦੇ ਖਿਲਾਫ ਰੌਲਾ, ਕੋਈ ਕਿਸੇ ਦੀਆਂ ਕੋਠੀਆਂ ਪਾਈ ਜਾਂਦਾ, ਕੋਈ ਕਿਸੇ ਦੀਆਂ ਗੱਡੀਆਂ ਦੀਆਂ ਫੋਟੋਆਂ ਪਾਈ ਜਾਂਦਾ ਬਈ ਇਹ ਬਦਲਾਵ ਹੈ। ਇਹ ਲੋਕਾਂ ਦੇ ਵਿੱਚ ਇਹ ਚੀਜ਼ਾਂ ਦਾ ਇਸੇ ਕਰਕੇ ਅਸਰ ਹੋ ਰਿਹਾ ਕਿਉਂਕਿ ਇੱਥੇ ਕੁਝ ਪਤਾ ਹੀ ਨਹੀਂ ਲੱਗ ਰਿਹਾ ਕਿਸੇ ਨੂੰ।
ਡਾਕਟਰ ਸਾਹਿਬ, ਇੱਕ ਨੈਰੇਟਿਵ ਚੱਲਦਾ ਪਿਆ, ਆਪਾਂ ਪਹਿਲਾਂ ਵੀ ਇੱਕ ਦੋ ਵਾਰੀ ਗੱਲ ਕੀਤੀ, ਮੈਂ ਦੁਬਾਰਾ ਸਵਾਲ ਪੁੱਛਣਾ ਚਾਹੁੰਦਾ। ਨੈਰੇਟਿਵ ਕਹਿੰਦਾ ਹੈ ਕਿ ਸੀਐਮ ਭਗਵੰਤ ਮਾਨ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਦਿੱਲੀ ਦੇ ਵੱਲੋਂ ਕੁਰਸੀ ਛੱਡਣ ਵਾਸਤੇ। ਕੀ ਇਹ ਵੀ ਨੈਰੇਟਿਵ ਸੱਚ ਮੰਨ ਲਈਏ ਫਿਰ?
ਦੇਖੋ, ਗੱਲ ਪਤਾ ਕੀ ਆ, ਜਿਹੜੇ ਪੰਜਾਬ ਤੇ ਦਿੱਲੀ ਵਾਲਾ ਨਾ ਸਾਡਾ, ਤੁਹਾਨੂੰ ਮੈਂ ਅੱਗੇ ਹੁਣੇ ਦੱਸ ਕੇ ਹਟਿਆ ਕਿ ਥੋੜਾ ਸਾਡੇ ਡਿਫਰੈਂਸਿਸ ਵੈਸੇ ਹੀ ਰਹਿਣੇ ਆ, ਵੈਸੇ ਹੀ ਰਹਿਣੇ ਆ। ਹੁਣ ਜੇ ਆਪਾਂ ਗੱਲ ਕਰੀਏ ਸੁਨੀਲ ਜਾਖੜ ਹੋਰਾਂ ਦੀ, ਮੈਂ ਐਗਜ਼ਾਮਪਲ ਦੇਣ ਲੱਗਾ। ਸੁਨੀਲ ਜਾਖੜ ਦਿੱਲੀ ਦੀਆਂ ਕਈ ਗੱਲਾਂ ਦਾ ਵਿਰੋਧ ਕਰ ਜਾਂਦੇ, ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਰਹਿੰਦੇ, ਠੀਕ ਹੈ ਨਾ। ਹੁਣ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ ਤੇ ਉੱਥੇ ਇਹਨਾਂ ਨੇ ਬਾਰਡਰ ਟਰਮੀਨੇਸ਼ਨ ਜਿਹੜਾ ਬਿੱਲ ਆ ਉਹ ਰੱਦ ਕਰਤਾ ਵਿਧਾਨ ਸਭਾ 'ਚ, ਦਿੱਲੀ ਦੇ ਖਿਲਾਫ ਕੀਤਾ, ਕੇਂਦਰ ਸਰਕਾਰ ਦੇ ਖਿਲਾਫ ਕੀਤਾ। ਸਾਡੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਹਰ ਚੀਜ਼ ਦੇ ਡਿਫਰੈਂਸਿਸ ਦਿੱਲੀ ਵਾਲਿਆਂ ਨਾਲ ਹੈਗੇ ਆ। ਸਾਡੀ ਦਿੱਲੀ ਵਾਲਿਆਂ ਨਾਲ ਪੁੱਗਦੀ ਨਹੀਂ ਕਿਤੇ ਵੀ, ਕਿਤੇ ਨਹੀਂ ਪੁੱਗਦੀ। ਸਿਰਫ ਰਿਸ਼ਤੇਦਾਰੀਆਂ ਪੁੱਗ ਜਾਂਦੀਆਂ ਜਿਹੜੀਆਂ ਨਾ, ਚਲੋ ਰਿਸ਼ਤੇਦਾਰੀਆਂ ਸਾਰਿਆਂ ਦੀਆਂ ਦਿੱਲੀ ਪੁੱਗ ਜਾਂਦੀਆਂ। ਜਦੋਂ ਕਿਤੇ ਗੱਲ ਆਉਂਦੀ ਆ ਬਈ ਇਹ ਦਿੱਲੀ ਵਾਲੇ ਆ, ਅਸੀਂ ਪੰਜਾਬ ਵਾਲੇ ਆ, ਫਿਰ ਲੱਗਦਾ ਅੱਛਾ ਪੰਜਾਬ ਤੇ ਦਿੱਲੀ ਵਾਲੇ ਪੰਜਾਬ ਦੇ ਉੱਤੇ ਆ ਕੇ ਰਾਜ ਕਰਨਗੇ। ਇਹ ਜਿਹੜੀ ਇੱਕ ਲਾਈਨ ਹੈ ਨਾ, ਇਹ ਟੈਗ ਲਾਈਨ, ਇਹ ਇੱਥੇ ਅੰਦਰ ਦਿਲ ਤੱਕ ਵੱਜਦੀ ਜਾ ਕੇ, ਪੰਜਾਬੀਆਂ ਦੇ ਹਿੱਕ ਤੇ ਵੱਜਦੀ ਹੈ। ਫਿਰ ਪੰਜਾਬੀਆਂ ਨੂੰ ਲੱਗਦਾ ਯਾਰ ਮੈਂ ਇਹਨਾਂ ਦੇ ਕਹੇ ਤੇ ਚੱਲੂੰਗਾ। ਅਸੀਂ ਆਪਣੀ ਪੰਜਾਬ, ਅਸੀਂ ਆਪ ਜਿਹੜੇ ਆ ਖੜੇ ਹੋਣ ਵਾਲੇ ਆ, ਅਸੀਂ ਆਪ ਤਗੜੇ ਆ, ਤੇ ਪੰਜਾਬੀ ਤਾਂ ਢਹਿੰਦਾ ਨਹੀਂ ਕਦੀ, ਠੀਕ ਹੈ ਨਾ। ਸੋ ਕਿਤੇ ਨਾ ਕਿਤੇ ਇੱਕ ਜਿਹੜੀ ਮੈਂਟਲ ਸਾਈਕੋਲੋਜੀ ਹੈ ਨਾ, ਉਹ ਬਹੁਤ ਘਰ ਕਰਦੀ ਹੈ। ਉਹ bhagwant mann ਪੰਜਾਬ ਦੇ ਸਟਾਈਲ ਨੂੰ ਪੰਜਾਬ ਦੇ ਹਿਸਾਬ ਨਾਲ ਚੱਲਣਾ ਚਾਹੁੰਦੇ ਆ। ਉਹਨਾਂ ਨੂੰ ਪਤਾ ਪਿੰਡਾਂ 'ਚ ਨਹਿਰਾਂ ਦੇ ਪਾਣੀ ਦੀ ਕਿੰਨੀ ਲੋੜ ਹੈ, ਪਿੰਡਾਂ ਦੇ ਵਿੱਚ ਹੋਰ ਚੀਜ਼ਾਂ ਦੀ ਕਿੰਨੀ ਲੋੜ ਹੈ। ਦਿੱਲੀ ਵਾਲਿਆਂ ਨੂੰ ਇਸ ਚੀਜ਼ਾਂ ਦੀ ਲੋੜ ਨਹੀਂ, ਕਿਉਂਕਿ ਦਿੱਲੀ ਜਿਹੜਾ ਕੰਮ ਹੈਗਾ ਉਹ ਸਰਵਿਸ ਕਲਾਸ ਦਾ ਕੰਮ ਹੈ। ਇੱਥੇ ਕੰਮ ਜਿਹੜਾ ਹੈਗਾ ਖੇਤੀ ਦੇ ਕਿੱਤੇ ਵਾਲਾ ਕੰਮ ਹੈ। ਇੱਥੇ ਸਾਡਾ ਫੂਡ ਪ੍ਰੋਸੈਸਿੰਗ ਦਾ ਕੰਮ ਹੈ। ਸਾਡੀਆਂ ਦੋਨੋਂ ਚੀਜ਼ਾਂ ਅਲੱਗ-ਅਲੱਗ ਹੈ। ਉੱਥੇ ਜਲ ਬੋਰਡ ਹੈ, ਇੱਥੇ ਪਾਣੀ ਵਾਧੂ ਹੈ। ਉੱਥੇ ਪਾਣੀ ਨੂੰ ਲੈ ਕੇ ਹਾਹਾਕਾਰ ਹੈ, ਪੀਣ ਦੇ ਪਾਣੀ ਨੂੰ। ਇੱਥੇ ਪਾਣੀ ਵਾਧੂ ਹੈ, ਜਿੰਨਾ ਮਰਜ਼ੀ ਰੁੜਿਆ ਰੁੜਿਆ ਹੀ ਪਿਆ ਅੱਧਾ ਪੰਜਾਬ, ਕਿੰਨਾ ਦੋ ਹਜ਼ਾਰ ਪਿੰਡ ਤਾਂ ਰੁੜ ਗਿਆ, ਇੱਥੇ ਪਾਣੀ ਦੀ ਘਾਟ ਕੋਈ ਨਹੀਂ ਗੀ। ਸੋ ਉੱਥੇ ਦਿੱਲੀ ਜਿਹੜਾ ਰਾਜਧਾਨੀ ਹੈ, ਅਸੀਂ ਸਰਹੱਦ ਸੰਭਾਲ ਕੇ ਬੈਠੇ ਪਾਕਿਸਤਾਨ ਦੀ, ਸਾਨੂੰ ਡਰੋਨ ਦੇ ਨਾਲ, ਡਰੱਗ ਦੇ ਨਾਲ, ਹਥਿਆਰਾਂ ਨਾਲ ਲੜਨਾ ਪੈ ਰਿਹਾ। ਇਸ ਕਰਕੇ ਜਿਹੜੀਆਂ ਸਮੱਸਿਆਵਾਂ ਦਿੱਲੀ ਵਾਲੇ ਆਪਣੇ ਹਿਸਾਬ ਨਾਲ ਟੈਕਲ ਕਰਨ ਦੀ ਕੋਸ਼ਿਸ਼ ਕਰਦੇ ਆ ਭਗਵੰਤ ਮਾਨ ਨੂੰ, ਉਹ ਠੀਕ ਨਹੀਂ ਬੈਠਦੀਆਂ, ਉਹਨਾਂ ਨੂੰ ਸਾਂਚੇ 'ਚ ਫਿੱਟ ਨਹੀਂ ਬੈਠਦੀਆਂ। ਉਹ ਕਹਿੰਦੇ ਯਾਰ ਇਹ ਸਾਡੇ ਪੰਜਾਬ 'ਚ ਲਾਗੂ ਨਹੀਂ ਹੋ ਸਕਦੀਆਂ। ਹੁਣ ਠੀਕ ਹੈ, ਲੈਂਡ ਪੂਲਿੰਗ ਪਾਲਿਸੀ ਦਿੱਲੀ ਲਈ ਠੀਕ ਹੈ, ਐਨ ਸੀ ਆਰ ਲਈ, ਉਹਨਾਂ ਦੇ ਲਾਗੇ ਛਾਗੇ ਸੋਨੀਪਤ ਹੈ, ਇੱਧਰਲੇ ਪਾਸੇ ਜਿਹੜਾ ਹੋਰ ਇਲਾਕੇ ਹੈਗੇ ਉੱਥੇ ਤੱਕ ਠੀਕ ਹੈ, ਉਹਨਾਂ ਨੂੰ ਵਾਰਾ ਖਾਂਦੀ ਹੈ। ਲੇਕਿਨ ਪੰਜਾਬ 'ਚ ਲੈਂਡ ਪੂਲਿੰਗ ਪਾਲਿਸੀ ਕਦੀ ਵਾਰਾ ਨਹੀਂ ਖਾਂਦੀ। ਇੱਥੇ ਤਾਂ ਕਿਸਾਨ ਖੜਾ ਹੋ ਗਿਆ, ਇੱਥੇ ਹਾਲਾ ਲਾਲਾ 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 ਮੱਚ ਗਈ। ਅੱਛਾ, ਕਿਉਂਕਿ ਸਾਡਾ ਕਿੱਤਾ ਕਿਸਾਨੀ ਆ, ਉੱਥੇ ਕਿੱਤਾ ਜਿਹੜਾ ਦਿੱਲੀ ਉਹ ਸਰਵਿਸ ਕਲਾਸ, ਬਿਜ਼ਨਸ ਕਲਾਸ, ਇਹ ਇਹ ਕਿੱਤਾ ਹੈਗਾ ਉੱਥੇ। ਸੋ ਇਸ ਕਰਕੇ ਉੱਥੇ ਜੇ ਨਾ ਵੀ ਐਗਰੀਕਲਚਰ ਮੰਨ ਲਓ ਰਵੇ, ਉੱਥੇ ਹੋਵੇ ਵੀ, ਚਲੋ ਮੰਨ ਲਓ ਦਸ ਵੀਹ ਹਜ਼ਾਰ ਏਕੜ, ਤੀਹ ਹਜ਼ਾਰ ਏਕੜ 'ਚ ਖੇਤੀ ਲਾਗੇ ਛਾਗੇ ਹੁੰਦੀ ਵੀ ਹੋਵੇ, ਉਹ ਚਲੀ ਵੀ ਜਾਵੇ ਤਾਂ ਦਿੱਲੀ ਨੂੰ ਕੋਈ ਫਰਕ ਨਹੀਂ ਹੈ। ਉਹ ਦੋ ਪਰਸੈਂਟ ਹੋਊਗੀ ਜਾਂ ਇੱਕ ਪਰਸੈਂਟ ਹੋਊਗੀ। ਸਾਢੇ ਅੜਤਾਲੀ ਪਰਸੈਂਟ ਖੇਤੀ ਰਹਿ ਗਈ ਹੈ।
ਅਸੀਂ ਕਿੱਦਾਂ ਜਾਣ ਦੇ ਦਾਂਗੇ? ਇਸ ਕਰਕੇ ਸਾਡੇ ਕਈ ਜਿਹੜੀਆਂ ਉਹਨਾਂ ਦੇ ਨਾਲ ਵਿਚਾਰਧਾਰਾ ਵੀ, ਤਕਨੀਕੀ ਰੂਪ 'ਚ ਵੀ ਸਾਡੇ ਜਿਹੜੇ ਡਿਫਰੈਂਸਿਸ ਹੈ, ਇਸ ਕਰਕੇ ਖੜਕਦੀ ਆ, ਹੋਰ ਕੋਈ ਕਾਰਨ ਨਹੀਂ ਹੈ।
ਮੇਰਾ ਅੰਤਲਾ ਸਵਾਲ ਹੈ ਡਾਕਟਰ ਸਾਹਿਬ ਹੁਣ, ਪਹਿਲਾਂ ਵੀ ਇਹ ਗੱਲ ਚੱਲੀ ਸੀਗੀ, ਪਹਿਲਾਂ ਵੀ ਤਕਰੀਰਾਂ ਚੱਲੀਆਂ ਸੀ, ਮੈਂ ਦੁਬਾਰਾ ਸਵਾਲ ਦੁਬਾਰਾ ਪੁੱਛਣਾ ਚਾਹੁੰਦਾ ਤੁਹਾਨੂੰ ਕਿ ਜੋ ਪੋਜੀਸ਼ਨ aam admi party ਦੀ ਪੰਜਾਬ 'ਚ ਹੁਣ ਹੈਗੀ ਹੈ ਜਾਂ ਵਜ਼ਾਰਤ ਦੀ ਹੈ, ਕੀ ਆਉਂਦੇ ਸਮੇਂ ਦੇ ਵਿੱਚ ਇਹ ਸਰਕਾਰ ਟੁੱਟ ਸਕਦੀ ਹੈ, ਡਿੱਗ ਸਕਦੀ ਹੈ?
ਦੇਖੋ, ਕਿਹਾ ਕੁਛ ਨਹੀਂ ਜਾ ਸਕਦਾ ਹੁੰਦਾ, ਕਦੀ ਵੀ ਤੁਸੀਂ ਭਵਿੱਖਬਾਣੀ ਨਹੀਂ ਕਰ ਸਕਦੇ। ਮੈਂ ਉਹਦੀ ਇੱਕ ਐਗਜ਼ਾਮਪਲ ਦਿੰਦਾ। ਹਿਮਾਚਲ ਤੋਂ ਸ਼ਾਂਤਾ ਕੁਮਾਰ ਨਾਲ ਮੇਰਾ ਬਾਹਲਾ ਨਜ਼ਦੀਕੀ ਪਿਆਰ ਰਿਹਾ, ਬਹੁਤ ਲੰਬਾ ਵਕਤ ਮੇਰਾ ਪਿਆਰ ਰਿਹਾ। ਮੈਨੂੰ ਜਦੋਂ ਕਿਤੇ ਗਾਹੇ ਬੇਗਾਹੇ ਮਿਲਦੇ ਆ ਨਾ ਤੇ ਬਹਿ ਜਾਂਦੇ ਆਪਾਂ, ਗੱਲ ਕਰਦੇ। ਮੈਨੂੰ ਇੱਕ ਵਾਰ ਦੀ ਗੱਲ ਸੁਣਾਈ ਤੇ ਕਹਿੰਦੇ, ਯਾਰ ਮੈਂ ਨਾ ਸਵੇਰੇ, ਮੁੱਖ ਮੰਤਰੀ ਸੀ ਹਿਮਾਚਲ ਦਾ, ਤੇ ਮੈਂ ਅਖਬਾਰ ਖੋਲ੍ਹ ਕੇ ਪੜ੍ਹ ਰਿਹਾ ਸੀ। ਹਜੇ ਮੈਂ ਕਹਿੰਦੇ ਚਾਹ ਦਾ ਘੁੱਟ ਭਰਿਆ ਤੇ ਐ ਰੱਖਿਆ, ਤੇ ਉਦੋਂ ਇੰਟਰਕੌਮ ਹੁੰਦਾ ਸੀ, ਇਹ ਕਾਰਡਲੈਸ ਫੋਨ, ਕਾਰਡਲੈਸ ਐਡਾ ਵੱਡਾ। ਹੁਣ ਤਾਂ ਮੋਬਾਈਲ ਚੱਲ ਪਏ ਨਾ, ਉਦੋਂ ਕਾਰਡਲੈਸ ਹੁੰਦਾ ਸੀ। ਕਾਰਡਲੈਸ ਬੋਲਿਆ, "ਦਿੱਲੀ ਤੋਂ ਬਾਤ ਕਰਨਾ ਚਾਹਤੇ हैं।" ਕਹਿੰਦੇ, ਮੈਂ ਕਿਹਾ ਜੀ ਹਾਂਜੀ, ਬਤਾਓ ਜੀ। "ਆਪ ਅਭੀ ਉਠੀਏ, ਆਪ ਰਿਜ਼ਾਈਨ ਕਰ ਜਾਈਏ।" ਤੇ ਉਧਰੋਂ ਫੋਨ ਕੱਟਤਾ ਗਿਆ, ਨਾ ਕਿੰਤੂ ਤੇ ਨਾ ਪਰੰਤੂ। ਤੇ ਕਹਿੰਦੇ ਨਾ ਮੈਂ ਪੁੱਛਿਆ। ਮੈਂ ਕਹਿੰਦੇ ਉਹੀ ਜਿਹੜਾ ਕੁੜਤਾ ਪਜਾਮਾ ਜਿਹਾ ਪਾਇਆ ਸੀ, ਸਿਰ ਤੇ ਹਿਮਾਚਲੀ ਟੋਪੀ ਰੱਖੀ, ਗੱਡੀ ਚੱਕੀ, ਰਾਜ ਭਵਨ, ਆ ਲਓ ਜੀ ਰਿਜ਼ਾਈਨ। ਸਰ ਕਹਿੰਦੇ, ਯਾਰ ਸਵੇਰੇ ਮੈਂ ਮੁੱਖ ਮੰਤਰੀ ਸੀ, ਘੰਟੇ ਬਾਅਦ ਮੈਂ ਮੁੱਖ ਮੰਤਰੀ ਨਹੀਂ ਸੀ। ਕੁਛ ਕਿਹਾ ਨਹੀਂ ਜਾ ਸਕਦਾ ਹੁੰਦਾ, ਕਿਉਂਕਿ ਜਿਹਨੂੰ aam admi party ਨੇ ਕੋਸ਼ਿਸ਼ ਕਰਨੀ ਅਗਰੈਸਿਵ ਤਰੀਕੇ ਨਾਲ ਕਿ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਈਏ, ਤਾਕਤ ਉਹਨਾਂ ਨੇ ਪੂਰੀ ਲਾਣੀ ਹੈ, ਉਹਨਾਂ ਦੀ ਕੋਸ਼ਿਸ਼ ਹੋਏਗੀ ਪੂਰੀ ਤਾਕਤ ਲਾਈ ਜਾਏਗੀ। ਕਈ ਵਿਧਾਨ ਸਭਾ ਹਲਕੇ ਦੇ ਇੰਚਾਰਜ ਵੀ ਬਦਲੇ ਜਾ ਰਹੇ ਆ, ਜਿਨ੍ਹਾਂ ਨੇ ਕਰਪਸ਼ਨਾਂ ਕੀਤੀਆਂ, ਜਿਨ੍ਹਾਂ ਨੇ ਐਕਸਟੋਰਸ਼ਨ ਮਨੀ ਕੀਤੀ ਹੈ, ਬਦਲ ਦੇਣੇ ਉਹਨਾਂ ਨੇ ਸਾਰੇ ਹਲਕਾ ਇੰਚਾਰਜ ਵੀ। ਜਿੱਥੇ ਲੱਗੂਗਾ ਨਹੀਂ ਜਿੱਤ ਸਕਦੇ, ਬਈ ਇੱਥੇ ਗੁੱਟਬਾਜੀ ਜ਼ਿਆਦਾ ਹੈ, ਉਹ ਗੁੱਟਾਂ ਨੂੰ ਖਤਮ ਕਰਨ ਲਈ ਕਿਸੇ ਹੋਰ ਨੂੰ ਲਾਣਾ ਪੈਣਾ, ਉਹ ਚਿਹਰਿਆਂ ਨੂੰ ਲਾਣਾ ਪੈਣਾ ਜਿਹੜੇ ਕੋਲ ਲੋਕਾਂ ਤੋਂ ਵਸੂਲਿਆ ਹੋਇਆ ਪੈਸਾ ਨਾ ਖਰਚ ਕਰਨ, ਆਪਣੇ ਬੋਝਿਆਂ 'ਚੋਂ ਪੈਸਾ ਖਰਚ ਕਰਨ। ਟਿਕਟਾਂ ਬਦਲਣੀਆਂ ਪੈਣੀਆਂ। ਪੰਜਾਬ ਦੇ ਵਿੱਚ ਮਨੀਸ਼ ਸਿਸੋਦੀਆ ਨੇ ਹੁਣੇ ਕਿਹਾ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ ਝੂਠ ਸੱਚ, ਜੋ ਦਿਲ ਕਰਦਾ ਕਰੋ, ਹਮ ਸਰਕਾਰ ਬਣਾਏਂਗੇ। ਉਹਨਾਂ ਨੇ ਕੋਸ਼ਿਸ਼ ਕਰਨੀ ਹੈ। ਉਹਨਾਂ ਨੂੰ ਅਗਰ ਲੱਗੇਗਾ ਕਿ ਭਗਵੰਤ ਮਾਨ ਨੂੰ ਉਤਾਰ ਕੇ ਕਿਸੇ ਹੋਰ ਨੂੰ ਮੁੱਖ ਮੰਤਰੀ ਬਣਾ ਕੇ ਅਸੀਂ ਜਿਹੜੀ ਕੋਈ ਸੱਤਾ ਵਿਰੋਧੀ ਲਹਿਰ ਆ ਉਹਨੂੰ ਕੰਟਰੋਲ ਕਰ ਸਕਦੇ ਹਾਂ, ਤੇ ਕੋਸ਼ਿਸ਼ ਕਰੇਗੀ ਪਾਰਟੀ। ਜੇ ਉਹਨਾਂ ਨੂੰ ਲੱਗੇਗਾ ਕਿ ਭਗਵੰਤ ਮਾਨ ਨੂੰ ਖੜਾ ਕਰਕੇ ਹੀ ਅੱਗੇ ਅਸੀਂ ਸਰਕਾਰ ਦੁਬਾਰਾ ਰਿਪੀਟ ਕਰ ਸਕਦੇ ਹਾਂ, ਫਿਰ ਕੰਟੀਨਿਊ ਕਰਾਉਣਗੇ। ਹਜੇ ਉਹਨਾਂ ਨੂੰ ਜੇ ਦੇਖੋ ਲੱਗੇਗਾ ਵੀ ਸਰਕਾਰ ਨਹੀਂ ਚਾ ਅੱਗੋਂ ਰਿਪੀਟ ਹੋ ਰਹੀ, ਫਿਰ ਟਰਾਈ ਤਾਂ ਕੀਤੀ ਜਾਂਦੀ ਹੁੰਦੀ ਹੈ, ਹਰ ਪਾਰਟੀ 'ਚ ਟਰਾਈ ਕੀਤੀ ਜਾਂਦੀ ਹੈ, ਹਰ ਵੇਲੇ ਟਰਾਈ ਕੀਤੀ ਜਾਂਦੀ ਹੈ। ਤੁਹਾਨੂੰ ਮੈਂ ਐਗਜ਼ਾਮਪਲ ਦੇਣਾ, ਦੋ ਹਜ਼ਾਰ ਗਿਆਰਾਂ ਦੇ ਵਿੱਚ ਪੰਜਾਬ ਦੇ ਵਿੱਚ ਮਿਨਿਸਟਰ ਸੀਗੇ ਮਨੋਰੰਜਨ ਕਾਲੀਆ, ਲੋਕਲ ਬਾਡੀ ਮਿਨਿਸਟਰ ਸੀਗੇ, ਸਾਰੇ ਮੰਤਰੀ ਸੀਗੇ ਔਰ ਲੋਕਲ ਗੌਰਮੈਂਟ ਹੋਣ ਕਰਕੇ ਮਨੋਰੰਜਨ ਕਾਲੀਆ ਪਾਵਰਫੁਲ ਲੀਡਰ ਸੀਗੇ। ਜਿਹੜੇ ਮਹਿੰਦਰ ਭਗਤ ਹੁਣ ਬਾਗਬਾਨੀ ਮੰਤਰੀ, ਇਹਨਾਂ ਦੇ ਫਾਦਰ ਭਗਤ ਚੁੰਨੀ ਲਾਲ ਉਦੋਂ ਮੰਤਰੀ ਹੁੰਦੇ ਸੀ ਤੇ ਉਹਨਾਂ ਕੋਲ ਸੀਗਾ ਫੋਰੈਸਟ ਫੋਰੈਸਟ ਮਿਨਿਸਟਰ। ਤੇ ਬੀਜੇਪੀ ਨੂੰ ਲੱਗਿਆ ਕਿ ਮੌਜੂਦਾ ਪਰਿਸਥਿਤੀਆਂ ਦੇ ਵਿੱਚ ਅਸੀਂ ਦੋ ਹਜ਼ਾਰ ਬਾਰਾਂ 'ਚ ਜ਼ਿਆਦਾ ਸੀਟਾਂ ਨਹੀਂ ਜਿੱਤ ਪਾਵਾਂਗੇ। ਇੱਕ ਰਾਜਪੁਰੇ ਦਾ ਇੰਸੀਡੈਂਟ ਹੋ ਗਿਆ ਬੁੱਲ ਖੁਰਾਨੇ ਦਾ, ਸੀਬੀਆਈ ਵਾਲਾ। ਫਿਰ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਇੱਕ ਐਕਸਪੈਰੀਮੈਂਟ ਕੀਤਾ ਕਿ ਇਹ ਸਾਰੇ ਮੰਤਰੀਆਂ ਤੋਂ ਰਿਜ਼ਾਈਨ ਲੈ ਲਓ। ਫਿਰ ਉਹਨਾਂ ਨੇ ਜਿਹੜਾ ਦੂਜਾ ਗੁੱਟ ਸੀਗਾ ਉਹਨੂੰ ਮੰਤਰੀ ਬਣਾਇਆ, ਜਿਹਦੇ ਵਿੱਚ ਤੀਕਸ਼ਣ ਸੂਦ ਨੂੰ ਲੋਕਲ ਬਾਡੀ ਮੰਤਰੀ ਬਣਾ ਦਿੱਤਾ ਗਿਆ। ਹੋਰ ਬਦਲ ਬਦਲਾਅ ਬੜੇ ਕੀਤੇ ਗਏ, ਮੰਤਰੀ ਸਾਰੇ ਨਵੇਂ ਕਰਤੇ ਗਏ। ਉਹ ਦੋ ਹਜ਼ਾਰ ਬਾਰਾਂ ਦੇ ਵਿੱਚ ਜਿੱਤ ਗਏ ਸਾਰੇ। ਦੋ ਹਜ਼ਾਰ ਬਾਰਾਂ ਜਿੱਤ ਗਏ, ਉਹਨਾਂ ਦਾ ਐਕਸਪੈਰੀਮੈਂਟ ਫਿੱਟ ਬੈਠ ਗਿਆ ਔਰ ਉਹ ਜਿੱਤ ਗਏ। ਸਰਕਾਰ ਦੁਬਾਰਾ ਬਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ। ਜੇ ਬੀਜੇਪੀ ਉਦੋਂ ਨਾ ਜਿੱਤਦੀ, ਓਨੇ ਉਮੀਦਵਾਰ ਨਾ ਜਿੱਤਦੀ, ਤੇ ਪੰਜਾਬ ਦੇ ਵਿੱਚ ਅਕਾਲੀ ਦਲ ਬੀਜੇਪੀ ਦੀ ਦੋ ਹਜ਼ਾਰ ਬਾਰਾਂ ਦੀ ਸਰਕਾਰ ਨਹੀਂ ਆਣੀ ਸੀ। ਉਹ ਬੀਜੇਪੀ ਦੇ ਬਲਬੂਤੇ ਤੇ ਬਣੀ ਆ ਤੇ ਨਹੀਂ ਬਣਨੀ ਸੀ, ਬਣ ਗਈ, ਰਿਪੀਟ ਕਰ ਗਏ, ਕੋਸ਼ਿਸ਼ ਕੀਤੀ, ਸਫਲ ਰਿਹਾ। ਸੋ ਇਸ ਕਰਕੇ ਜਿਵੇਂ ਪਾਰਟੀ ਸੋਚੇਗੀ ਕਿ ਸਾਨੂੰ ਬਦਲ ਕੇ ਸਰਕਾਰ ਰਿਪੀਟ ਹੁੰਦੀ ਹੈ, ਤੇ ਸਾਨੂੰ ਰਿਪੀਟ ਕਰਾਉਣ ਲਈ ਤਾਂ ਹਰ ਸੰਭਵ ਕੋਸ਼ਿਸ਼ ਕੀਤੀ ਜਾਏਗੀ।
ਇਹ ਸਿਚੁਏਸ਼ਨ ਇਸ ਵੇਲੇ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਥਿਤੀ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਮੇਰੇ ਨਾਲ ਕੈਮਰਾਮੈਨ ਰਾਹੁਲ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ, ਬਣੇ ਰਹੋ one india punjabi.